ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚੇ, ਇੱਕ ਤਾਂ ਤੁਸੀਂ ਸਾਰੇ ਜਾਣੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ, ਉਹ ਜੀਵਨ ਯਾਦ ਕਰਕੇ ਆਇਓ, ਹਫ਼ਤਾ ਆਪਾਂ ਦਿੱਤਾ ਤੁਹਾਨੂੰ। ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਿੰਨੇ ਵੀ ਤੁਸੀਂ ਪ੍ਰਸ਼ਨ ਕਰ ਸਕਦੇ ਹੋ, ਉਹ ਕਰ ਲਿਓ। ਵੈਸੇ ਤਾਂ ਕਲਾਸ ਵਾਈਜ਼ ਜਿਹੜਾ ਵੰਡਿਆ ਇਸ ਗਰੁੱਪ ਦੇ ਹਿਸਾਬ ਨਾਲ ਸਿਲੇਬਸ, ਉਵੇਂ ਯਾਦ ਕਰ ਲਿਓ। ਤੇ ਪੰਜਵੇਂ ਪਾਤਸ਼ਾਹ ਜੀ ਦਾ ਪੂਰਾ ਜੀਵਨ, ਤੇ ਇਹ ਆਪਾਂ ਕੋਈ ਕੰਪੀਟੀਸ਼ਨ ਕਰਾਵਾਂਗੇ ਜਦੋਂ ਆਪਾਂ ਨੇ ਛੁੱਟੀਆਂ ਹੋਣੀਆਂ, ਕੋਈ ਇੱਕ ਦਿਨ ਰੱਖਾਂਗੇ ਆਪਾਂ ਐਂਡਲਾ। ਸੋ ਹੁਣ ਆਪਾਂ ਕਰਦੇ ਹਾਂ ਬੱਚਿਓ ਇਤਿਹਾਸ ਦੀ ਗੱਲ। ਕੱਲ੍ਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਜਨਮ ਦਿਨ ਸੀਗਾ। ਜਿਹੜੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸੀ, ਉਹਨਾਂ ਨੇ ਬਹੁਤ ਕੌਮ ਦੀ ਸੇਵਾ ਕੀਤੀ ਹੈ ਤੇ ਦੁਨੀਆ ਦੇ ਵਿੱਚ ਨਾਂ ਉਹਨਾਂ ਦਾ ਰਹੂਗਾ। ਆਪਣੇ ਸਿੱਖਾਂ ਦੀ ਗੱਲ ਕਰਦਾ, ਸਿੱਖ ਭਾਵੇਂ ਕਿੰਨੀ ਤਰੱਕੀ ਕਰ ਜਾਣ, ਤੁਸੀਂ ਪੜ੍ਹ ਲਿਖ ਕੇ ਡਾਕਟਰ ਬਣ ਜਿਓ, ਇੰਜੀਨੀਅਰ ਬਣ ਜਿਓ, ਇਤਿਹਾਸ ਵਿੱਚ ਤੁਹਾਨੂੰ ਜੇ ਸਿੱਖ ਯਾਦ ਰੱਖਣਗੇ, ਪੀੜ੍ਹੀਆਂ ਯਾਦ ਰੱਖਣਗੀਆਂ, ਉਹਨਾਂ ਨੂੰ ਯਾਦ ਰੱਖਣਗੀਆਂ ਜਿਨ੍ਹਾਂ ਨੇ ਕੌਮ ਦੇ ਲਈ ਕੁਛ ਕੀਤਾ ਹੈ। ਆਪਦੇ ਲਈ ਸਾਰੇ ਕਰਦੇ ਆ, ਕੋਈ ਡਾਕਟਰ ਬਣ ਜਾਊਗਾ, ਕੋਈ ਇੰਜੀਨੀਅਰ ਬਣ ਜਾਊਗਾ, ਉਹ ਤਾਂ ਅਸੀਂ ਆਪਦੇ ਲਈ ਕਰਨਾ ਨਾ, ਵੀ ਅਸੀਂ ਤਕੜੇ ਹੋ ਜਾਈਏ ਆਰਥਿਕ ਪੱਖੋਂ। ਪਰ ਇਤਿਹਾਸ ਵਿੱਚ ਨਾਂ ਉਹਨਾਂ ਦਾ ਆਉਣਾ ਜਿਨ੍ਹਾਂ ਨੇ ਆਪਣੀ ਕੌਮ ਵਾਸਤੇ ਕੁਛ ਕੀਤਾ ਹੋਊਗਾ। ਸਮਝ ਗਏ ਨਾ ਗੱਲ? ਆਪਣੀ ਕੋਈ ਕੌਮ ਦੀ ਸੇਵਾ ਕੀਤੀ ਹੋਣੀ। ਸੋ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਵੀ ਉਹ ਸ਼ਖਸ ਸਨ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਕੌਮ ਦੇ ਲੇਖੇ ਲਾਈ। ਉਹ ਸਮਾਂ ਜਦੋਂ ਵਿਖੜਾ ਪੈਂਡਾ ਸੀ, ਜਦੋਂ ਭੁੱਖਾਂ ਕੱਟਣੀਆਂ ਪਈਆਂ, ਜਦੋਂ ਤਸੀਹੇ ਸਹਿਣੇ ਪਏ, ਸਿੰਘਾਂ ਦੇ ਸਿਰਾਂ ਦੇ ਮੁੱਲ ਪਾਏ ਗਏ, ਪੱਤਾ ਪੱਤਾ ਸਿੱਖਾਂ ਦਾ ਵੈਰੀ ਹੋ ਗਿਆ, ਕੋਈ ਥਾਂ ਇਹੋ ਜਿਹੀ ਨਹੀਂ ਸੀ ਜਿੱਥੇ ਕੋਈ ਸੇਫ ਜਗ੍ਹਾ ਹੋਵੇ। ਉਹੋ ਜਿਹੇ ਹਾਲਾਤਾਂ ਵਿੱਚ ਕੌਮ ਦੀ ਅਗਵਾਈ ਕੀਤੀ ਤੇ ਉਸ ਹਾਲਾਤਾਂ ਵਿੱਚ ਫਿਰ ਮਤਲਬ ਕਿੱਡਾ ਭੈੜਾ ਸਮਾਂ ਸੀ। 1718 ਵਿੱਚ, 3 ਮਈ 1718 ਵਿੱਚ ਲਾਹੌਰ ਦੇ ਨੇੜੇ ਇੱਕ ਪਿੰਡ ਆ ਆਹਲੂ, ਉੱਥੇ ਜਨਮ ਹੋਇਆ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ। ਸੁਣ ਰਹੇ ਹੋ ਨਾ ਧਿਆਨ ਨਾਲ ਮੈਨੂੰ? ਮਾਤਾ ਸੀ ਜਿਹੜੀ ਬਹੁਤ ਭਜਨ ਬੰਦਗੀ ਵਾਲੀ ਸੀ, ਕਿਉਂਕਿ ਮਾਂ ਦੇ ਜਿਹੜੇ ਸੰਸਕਾਰ ਹੁੰਦੇ ਆ ਨਾ, ਟਰੈਵਲ ਕਰਦੇ ਆ। ਪਿਤਾ ਦੇ ਇੰਨੇ ਸੰਸਕਾਰ ਨਹੀਂ ਜਾਂਦੇ ਜਿੰਨੇ ਮਾਂ ਦੇ ਜਾਂਦੇ ਆ, ਕਿਉਂਕਿ ਬੱਚਾ ਜਿਹੜਾ ਨਾ ਜ਼ਿਆਦਾ ਸਮਾਂ ਮਾਂ ਕੋਲ ਬਿਤਾਉਂਦਾ ਹੈ। ਮਾਂ ਵੀ ਭਜਨ ਬੰਦਗੀ ਵਾਲੀ ਸੀ ਤੇ ਕਾਫੀ ਸਮਾਂ ਤਾਂ ਔਲਾਦ ਨਹੀਂ ਹੋਈ ਸੀ। ਜਦੋਂ ਬੱਚਾ ਹੋਇਆ ਤੇ ਅਰਦਾਸਾਂ ਕਰ ਕਰਕੇ ਹੋਇਆ ਸੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਮਾਂ ਨੇ, ਇੱਛਾ ਸੀ ਮਾਂ ਦੀ ਵੀ ਮੈਂ ਆਪਣੇ ਪੁੱਤ ਨੂੰ ਗੁਰੂ ਘਰ ਨੂੰ ਭੇਟ ਕਰਾਂ ਜਾਂ ਗੁਰੂ ਦੇ ਲੜ ਲਾਵਾਂ। 5 ਸਾਲਾਂ ਦੀ ਉਮਰ ਹੋਈ ਤੇ ਪਿਤਾ ਜੀ ਅਕਾਲ ਚਲਾਣਾ ਕਰ ਗਏ, ਸਰਦਾਰ ਬਦਰ ਸਿੰਘ। ਕੀ ਨਾਮ ਬੋਲਿਆ ਮੈਂ? ਸਰਦਾਰ ਅਕਾਲ ਚਲਾਣਾ ਕਰ ਗਏ। ਮਾਂ ਕੀਰਤਨ ਵੀ ਕਰਨਾ ਜਾਣਦੀ ਸੀ, ਬੱਚੇ ਨੂੰ ਵੀ ਸਿਖਾਇਆ ਹੌਲੀ ਹੌਲੀ। ਤੇ ਸਮਾਂ ਪਾ ਕੇ ਮਾਤਾ ਜੀ ਨੇ ਕੀ ਕੀਤਾ, ਆਪਣੇ ਪੁੱਤ ਨੂੰ ਮਾਤਾ ਸੁੰਦਰੀ ਜੀ ਕੋਲ ਭੇਜ ਦਿੱਤਾ, ਜਿਹੜੇ ਦਸਵੇਂ ਪਾਤਸ਼ਾਹ ਦੇ ਮਹਿਲ ਸਨ। ਉੱਥੇ ਜਾ ਕੇ ਭੇਟ ਕੀਤਾ ਤੇ ਉੱਥੇ ਪਰਵਰਿਸ਼ ਹੋਈ ਮਾਤਾ ਸੁੰਦਰੀ ਜੀ ਕੋਲ।